ਹਾਂਜੀ, ਆਪਾਂ ਅੱਜ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਹਾਂ frshisalwar ਦੀ, ਜੋ ਕਿ ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਹੈ, ਬਿਲਕੁਲ ਹੀ ਸਿੰਪਲ ਕਟਿੰਗ ਦੇ ਵਿੱਚ ਆ। ਹੁਣ ਸ਼ੁਰੂ ਕਰਦੇ ਆਂਗੇ frshisalwar ਕਿੱਦਾਂ ਬਣਾਉਣੀ ਹੈਗੀ। ਦੇਖੋ, ਆਪਣੇ ਕੋਲੇ ਕੱਪੜਾ ਗਾ, ਇਹ ਆਪਣੇ ਕੋਲੇ ਹੈਗਾ ਸੀ ਪੂਰੀ ਸਲਵਾਰ ਦਾ ਕੱਪੜਾ ਹੀ ਆ। ਦੇਖੋ, 2.5-3 ਮੀਟਰ ਦੇ ਵਿੱਚ ਕੱਪੜਾ ਗਾ, ਪਰ ਆਪਾਂ ਨੂੰ ਸਿਰਫ ਲੈਂਥ ਦੇ ਹਿਸਾਬ ਨਾਲ 2.25 ਮੀਟਰ ਤੇ 2.5 ਮੀਟਰ ਦੇ ਵਿੱਚ ਵਿੱਚ ਆਪਣੀ frshisalwar ਬਣ ਕੇ ਰੈਡੀ ਹੋ ਜੂਗੀ। ਦੇਖੋ, ਤੁਸੀਂ ਨੇ ਕਿਸ ਤਰ੍ਹਾਂ ਇਹਦੀ ਕਟਿੰਗ ਕਰਨੀ ਹੈ। ਜਿੱਦਾਂ ਆਪਾਂ ਸਟ੍ਰੇਟ ਸਲਵਾਰ ਵਾਸਤੇ ਫੋਲਡਿੰਗ ਕਰਦੇ ਹਾਂ, ਉਸੇ ਤਰੀਕੇ ਨਾਲ ਆਪਾਂ ਨੇ ਫੋਲਡਿੰਗ ਕਰਿਆ ਹੋਇਆ। ਦੇਖੋ, ਇਸ ਤਰ੍ਹਾਂ ਕੰਨੀਆਂ ਨੂੰ ਆਪਸ ਦੇ ਵਿੱਚ ਮਿਲਾਇਆ ਹੋਇਆਗਾ। ਇਹ ਜਾਮ ਕਾਟਨ ਦੇ ਵਿੱਚ ਸਟੱਫ ਆ ਆਪਣੇ ਕੋਲੇ। ਕੱਪੜਾ ਤੁਸੀਂ ਕੋਈ ਵੀ ਲੈ ਸਕਦੇ ਹੋ, ਇਹਦੇ ਵਿੱਚ ਕੋਈ ਦਿੱਕਤ ਨਹੀਂ ਹੈਗੀ। ਦੇਖੋ, ਇਸ ਤਰ੍ਹਾਂ ਆਪਾਂ ਨੇ ਕੰਨੀਆਂ ਨੂੰ ਆਪਸ ਦੇ ਵਿੱਚ ਮਿਲਾ ਲੈਣਾਗਾ ਇਸ ਤਰੀਕੇ ਨਾਲ। ਇਹਦਾ ਘੇਰ ਨਹੀਂ ਜ਼ਿਆਦਾ ਰੱਖਣਾ, ਨਾ ਹੀ ਆਪਾਂ ਜ਼ਿਆਦਾ ਖੁੱਲਾ, ਮਤਲਬ ਇਸ ਤਰ੍ਹਾਂ ਲੱਗੇ ਲੁੱਕ ਪਲਾਜ਼ੋ ਵਾਲੀ ਹੀ ਆਵੇ, ਪਰ ਮੂਹਰੀ ਤੋਂ ਆਪਾਂ ਨੂੰ ਇਹ ਸਲਵਾਰ frshisalwar ਦੀ ਤਰ੍ਹਾਂ ਲੱਗੂਗੀ। ਫਰਸ਼ੀ ਦਾ ਮਤਲਬ ਵੀ ਆਪਾਂ ਡਿੱਗਵੀਂ ਸਲਵਾਰ ਬਣਾਵਾਂਗੇ, ਥੋੜੀ ਜੀ ਬਣੂਗੀ ਤਾਂ ਸਟ੍ਰੇਟ ਹੀ, ਮੂਹਰੀ ਲੂਜ਼ ਹੋ ਜੂਗੀ ਉਹਦੀ। ਦੇਖੋ, ਤੁਸੀਂ ਨੇ ਇਸ ਤਰੀਕੇ ਨਾਲ ਇਦਾਂ ਕਰ ਲਿਆ। ਜੇ ਤਾਂ ਤੁਹਾਡਾ ਹੈਲਦੀ ਨਾਪ ਆ, ਦੇਖੋ ਭਾਰੀ ਨਾਪ ਦੇ ਵਿੱਚ ਆ, ਤਾਂ ਤੁਸੀਂ ਘੇਰਾ ਉਸ ਤਰੀਕੇ ਨਾਲ ਪਾਉਣਾ। ਜੇ ਨਾਰਮਲ ਸਿੰਪਲ ਨਾਪ ਦੇ ਵਿੱਚ ਆ ਗਈ, ਆਪਣਾ ਜ਼ਿਆਦਾ ਹੈਲਦੀ ਨਹੀਂ ਹੈਗੇ, ਤਾਂ ਤੁਸੀਂ ਉਸ ਤਰੀਕੇ ਨਾਲ ਆਪਾਂ ਕਟਿੰਗ ਕਰ ਰਹੇ ਹਾਂ। ਦੇਖੋ, ਮੀਡੀਅਮ ਸਾਈਜ਼ ਦੇ ਵਿੱਚ ਵੀ ਕਿੰਨੀ ਕੁ ਤੁਸੀਂ ਉਹਦਾ ਘੇਰਾ ਬਣਾ ਸਕਦੇ ਹੋ, ਕਿਉਂਕਿ ਇਹਦੇ ਵਿੱਚ ਬਲ ਨਹੀਂ ਪਾਉਣੇ ਆਪਾਂ ਨੇ ਜ਼ਿਆਦਾ। ਬਲ ਸਿਰਫ ਆਪਾਂ 2-4 ਹੀ ਪਾਵਾਂਗੇ, ਉਹ ਤੁਹਾਨੂੰ ਦੱਸਾਂਗੇ ਵੀ ਬਲ ਤੁਸੀਂ ਕਿਸ ਤਰੀਕੇ ਨਾਲ ਇਹਦੇ ਪਾ ਸਕਦੇ ਹੋਗੇ। ਦੇਖੋ, ਆਪਾਂ ਨੇ ਮੂਹਰੀ ਲੈਣੀ ਆ, ਪਹਿਲਾਂ ਨੀਚੇ ਤੋਂ ਬਿਲਕੁਲ ਆਪਾਂ ਸਾਫ਼ ਕਰ ਲੈਣਾ ਇਸ ਤਰੀਕੇ ਨਾਲ। ਆਪਾਂ ਨੇ ਦੇਖੋ ਪੂਰੀ ਫਿਨਿਸ਼ਿੰਗ ਕਰਕੇ ਆਪਾਂ ਨੇ ਸਫਾਈ ਕਰਤੀ ਇਹਦੀ ਮੂਹਰੀ ਦੀ। ਹੁਣ ਮੂਹਰੀ ਦੇਖੋ ਤੁਸੀਂ 8 ਕਰਨੀ ਆ, 9 ਕਰਨੀ ਆ, 10 ਕਰਨੀ ਆ, ਤੁਹਾਡੇ ਆਪਣੇ ਤੇ ਡਿਪੈਂਡ ਕਰਦਾਗਾ। ਦੇਖੋ, ਆਪਾਂ ਮੂਹਰੀ ਰੱਖਾਂਗੇ 8 ਇੰਚ, 8 8.5 ਦੇ ਵਿੱਚ। ਜਿਵੇਂ ਆਪਾਂ ਪਲਾਜ਼ੋ ਦੀ ਮੂਹਰੀ 8-9 ਦੇ ਵਿੱਚ ਰੱਖ ਲੈਣੇ ਹੁੰਦੇ ਆਮ, ਨਾ ਹੀ ਜ਼ਿਆਦਾ ਲੂਜ਼ ਤੇ ਨਾ ਹੀ ਜ਼ਿਆਦਾ ਟਾਈਟ, ਉਸ ਤਰੀਕੇ ਨਾਲ ਤੁਸੀਂ ਮੂਹਰੀ ਰੱਖਣੀ ਆ। 9 ਵੀ ਰੱਖ ਸਕਦੇ ਆ। ਦੇਖੋ, ਆਪਾਂ ਜੇ 9 ਮੂਹਰੀ ਤਿਆਰ ਰੱਖਣੀ ਆ ਤਾਂ ਆਪਾਂ 10 ਤੇ ਨਿਸ਼ਾਨ ਲਗਾਵਾਂਗੇ। ਦੇਖੋ, 10 ਇੰਚ ਇੱਥੇ ਨਿਸ਼ਾਨ ਲਗਾ ਲਿਆ। ਹੁਣ ਇਹਦਾ ਆਪਾਂ ਉੱਪਰ ਵੱਲ ਨੂੰ ਕਿਵੇਂ ਲਗਾਉਣਾਗਾ, ਬੈਲਟ ਦੇਖੋ ਤੁਸੀਂ ਕਿੰਨਾ ਲਗਾਉਣਾ, 7 ਇੰਚ ਦਾ ਲਗਾਉਣਾ, 8 ਦਾ ਲਗਾਉਣਾ, ਤੁਸੀਂ ਆਪਦੇ ਹਿਸਾਬ ਨਾਲ ਲਗਾਓਗੇ। ਦੇਖੋ, ਮੈਂ 7 ਇੰਚ ਕਟਾਈ ਦਾ ਬੈਲਟ ਲਗਾਉਂਗੀ, 6.5 ਇੰਚ ਇਸ ਤਰ੍ਹਾਂ ਉੱਪਰ ਕੱਢੂੰਗੀ। ਆਪਣੇ ਕੋਲੇ ਸਲਵਾਰ ਦੀ ਲੰਬਾਈ ਹੈਗੀ ਹੈ ਟੋਟਲ, ਜਿਵੇਂ ਆਪਾਂ ਆਮ ਸਲਵਾਰਾਂ ਬਣਾਉਣੇ ਆਗੇ 38 ਇੰਚ, ਪਰ ਇਹਨੂੰ 2 ਇੰਚ ਘਟਾ ਕੇ ਮਾਰਕ ਕਰਾਂਗੇ ਆਪਾਂ, ਕਿਉਂਕਿ ਸਲਵਾਰ ਕਰੀਜ਼ ਤੋਂ ਨੀਚੇ ਨਾ ਗਿਰੇ। ਦੇਖੋ, 38 ਇੰਚ ਆਪਣੀ ਲੰਬਾਈ ਆ, ਪਰ ਮੈਂ 2 ਇੰਚ ਘਟਾ ਕੇ ਲਗਾਉਂਗੀ 36। 36 ਦੇ ਵਿੱਚ 2.5 ਇੰਚ ਆਪਾਂ ਪਲੱਸ ਕਰ ਦੇਣਾ, 38.5 ਦਾ ਨਿਸ਼ਾਨ ਲਗਾ ਲਿਆ। ਆਹ ਚੀਜ਼ ਦੇਖੋ ਆਪਾਂ ਥੋੜੀ ਜਿਹੀ ਚੜਾ ਕੇ ਕੱਢ ਦਿੰਦੇ ਹਾਂ 4-5 ਇੰਚ, ਜਿਹਦੇ ਨਾਲ ਕਿ ਆਪਣੀ ਅੱਡੀ ਵੀ ਨਾ ਨੰਗੀ ਹੋਵੇ। ਤਾਂ ਤੁਸੀਂ ਆਹ ਨਿਸ਼ਾਨ ਤੋਂ ਉੱਪਰ ਇਸ ਤਰੀਕੇ ਨਾਲ 4-5 ਇੰਚ ਦਾ ਨਿਸ਼ਾਨ ਲਗਾ ਲੈਣਾਗਾ। ਆਹ ਤਾਂ ਆਪਣਾ ਕਰੀਜ਼ ਦਾ ਹੋ ਗਿਆ, ਆਹ ਆਪਣਾ ਉੱਪਰ ਹੋ ਗਿਆ ਵੀ ਆਪਣੀ ਜਿਹੜੀ ਅੱਡੀ ਹੈ ਝੋਲੀ ਵਾਲੀ ਸਿਲਾਈ ਵੀ ਜ਼ਿਆਦਾ ਛੋਟੀ ਨਾ ਹੋਵੇ। ਤਾਂ ਤੁਸੀਂ ਦੇਖੋ ਸਕੇਅਰ ਦੇ ਨਾਲ ਆਹ ਨਿਸ਼ਾਨ ਬਿਲਕੁਲ ਸਿੱਧਾ ਲਗਾ ਲਓਗੇ ਜਿੱਥੋਂ ਆਪਾਂ ਨੇ ਕਟਿੰਗ ਕਰਨੀ ਆ। ਹੁਣ ਦੇਖੋ ਤੁਸੀਂ ਘੇਰ ਕਿੰਨਾ ਰੱਖਣਾ ਇਹਦਾ, ਆਪਾਂ ਜ਼ਿਆਦਾ ਵੱਡਾ ਘੇਰ ਨਹੀਂ ਰੱਖਦੇ, ਬਲ ਜ਼ਿਆਦਾ ਨਹੀਂ ਪਾਉਣੇ। ਮੰਨ ਲਓ 20 ਇੰਚ ਘੇਰਾ ਰੱਖਾਂਗੇ ਆਪਾਂ, 40 ਇੰਚ ਬਣ ਜੂਗਾ ਇਹ। ਤਾਂ ਤੁਸੀਂ ਇੱਥੇ ਮਾਰਕ ਕਰ ਲੈਣਾ, 20 ਤੋਂ ਘੱਟ ਵੀ ਕਰ ਸਕਦੇ ਹੋ, ਕੋਈ ਚੱਕਰ ਨਹੀਂ। ਦੇਖੋ, 19 ਇੰਚ ਤੇ ਨਿਸ਼ਾਨ ਲਗਾ ਲਿਆ ਜਦੋਂ ਦੀ ਆਪਾਂ ਨੇ।
ਬਸ ਆਪਾਂ ਨੇ ਪਲਾਜ਼ੋ ਵਾਲੀ ਹੀ ਲੁੱਕ ਦੇਣੀ ਆ। ਮੰਨ ਲਓ ਨੀਚੇ ਮੂਹਰੀ ਤੋਂ ਆਪਾਂ ਨੇ ਬੁਕਰਮ ਪਾ ਕੇ ਉਸ ਤਰੀਕੇ ਨਾਲ ਦਿਖਾਵਾਂਗੇ। ਹੁਣ ਦੇਖੋ, ਆਸਨ ਦਾ ਨਿਸ਼ਾਨ ਤੁਸੀਂ ਆਹ ਮਾਰਕ ਤੋਂ ਲਾਉਣਾ 10 ਇੰਚ ਤੇ, ਇੱਥੋਂ ਬਿਲਕੁਲ ਸਿੱਧਾ ਨਿਸ਼ਾਨ ਲਗਾ ਲਓਗੇ ਸਕੇਅਰ ਦੇ ਨਾਲ ਆਹ ਵਾਲਾ। ਹੁਣ ਦੇਖੋ, ਜਿਹੜਾ ਆਪਣੇ ਆ ਮੂਹਰੀ ਦਾ ਨਿਸ਼ਾਨ ਲਾਇਆ ਹੋਇਆ, ਇੱਥੋਂ ਤੁਸੀਂ ਉੱਪਰ ਵੱਲ ਨੂੰ ਨਿਸ਼ਾਨ ਲਗਾਓਗੇ ਬਿਲਕੁਲ ਇਸ ਤਰ੍ਹਾਂ। ਹੁਣ ਆਪਾਂ ਇਹਦੀ ਕਰ ਦਾਂਗੇ ਕਟਿੰਗ। ਹਾਂਜੀ, ਦੇਖੋ, ਦੇਖਣ ਨੂੰ ਤਾਂ ਬਿਲਕੁਲ ਪਲਾਜ਼ੋ ਵਾਲੀ ਲੁੱਕ ਲੱਗੂਗੀ। ਦੇਖੋ, ਜਦੋਂ ਆਪਾਂ ਨੇ ਬੈਲਟ ਲਗਾ ਲਿਆ, ਸਿਰਫ ਆਪਣੇ 2-4 ਬਲ ਪੈਣਗੇ। ਆਪਾਂ ਨੇ 22-23 ਇੰਚ ਬੈਲਟ ਲਗਾਉਣਾਗਾ। ਜੇ ਤੁਸੀਂ ਇਹਦਾ ਘੇਰਾ ਹੋਰ ਵੀ ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਹ ਚੀਜ਼ ਤੋਂ ਇਹਦਾ ਘੇਰਾ ਘੱਟ ਕਰ ਸਕਦੇ ਹੋ। ਜੇ ਹੈਲਦੀ ਨਾਪ ਆ, ਫਿਰ ਕਈ ਵਾਰ ਆਹ ਥਾਈਜ਼ ਹੈਵੀ ਹੁੰਦੇ ਆ ਤਾਂ ਆਹ ਚੀਜ਼ ਫਸਣ ਲੱਗ ਜਾਂਦੀ ਆ ਆਪਣੇ ਉੱਠਣ ਬੈਠਣ ਵੇਲੇ, ਤੇ ਤੁਸੀਂ ਉਹ ਉਸ ਹਿਸਾਬ ਦੇ ਨਾਲ ਰੱਖਣਾ। ਪਤਲੇ ਨਾਪ ਵਿੱਚ ਬਣਾ ਰਹੇ ਹੋ ਜਾਂ ਹੈਲਦੀ ਨਾਪ ਦੇ ਵਿੱਚ ਬਣਾ ਰਹੇ ਹੋ ਤਾਂ ਤੁਸੀਂ ਨੇ ਆਹ ਚੀਜ਼ ਘਟਾ ਲੈਣੀ ਆ। ਜੇ ਮੀਡੀਅਮ ਜਿਹਾ ਰੱਖਣਾ ਤਾਂ ਇੰਨਾ ਕੁ ਰੱਖੋਗੇ। ਦੇਖੋ, ਹਾਂਜੀ, ਦੇਖੋ, ਜਿਹੜਾ ਆਪਣੇ ਆ ਮਾਰਕ ਕਰਿਆ ਸੀਗਾ, ਇੱਥੋਂ ਆਪਾਂ ਨੇ ਇਸ ਤਰ੍ਹਾਂ ਢਾਲ ਦੇਵਾਂਗੇ ਆਹ ਚੀਜ਼ ਦੀ। ਇਹ ਤੁਸੀਂ ਸਟ੍ਰੇਟ ਸਲਵਾਰ ਦੇ ਵਿੱਚ ਵੀ ਪਾ ਸਕਦੇ ਹੋ ਤੇ ਇਹਦੇ ਵਿੱਚ ਵੀ, ਤੁਹਾਡੀ ਆਪਣੀ ਮਰਜ਼ੀ ਹੈ। ਦੇਖੋ, ਇਹ ਆਪਾਂ frshisalwar ਦੀ ਕਟਿੰਗ ਕਰ ਰਹੇ ਹਾਂਗੇ, ਜੋ ਕਿ ਆਪਾਂ ਤੁਹਾਨੂੰ ਰੈਡੀ ਕਰਕੇ ਵੀ ਦਿਖਾਵਾਂਗੇ। ਆਹ ਦੇਖੋ, ਹੁਣ ਇਸੇ ਤਰੀਕੇ ਨਾਲ ਆਪਾਂ ਨੇ ਇਧਰੋਂ ਕਟਿੰਗ ਕਰ ਦੇਣੀ ਆ। ਇਹ ਜ਼ਿਆਦਾਤਰ ਸ਼ਾਰਟ ਸ਼ਰਟਾਂ ਦੇ ਨਾਲ ਅੱਛੀ ਲੱਗਦੀ ਹੈ ਪਹਿਨੀ ਹੋਈ, ਲੌਂਗ ਦੇ ਨਾਲ ਨਹੀਂ ਵਧੀਆ ਲੱਗਦੀ। ਦੇਖੋ, ਜਦੋਂ ਵੀ ਤੁਸੀਂ ਜ਼ਿਆਦਾ ਸ਼ਾਰਟ ਵੀ ਨਹੀਂ, ਮੰਨ ਲਓ 37-38 ਲੈਂਥ ਦੇ ਵਿੱਚ ਤੁਸੀਂ ਆਪਣੀ ਇਹ ਵੀਅਰ ਕਰ ਸਕਦੇ ਹੋਗੇ। ਹੁਣ ਦੇਖੋ, ਆਪਾਂ ਇਹਦੀ ਬੈਲਟ ਦੀ ਕਟਾਈ ਕੱਟਣੀ ਆ। ਇਹ frshisalwar ਦੀ ਕਟਿੰਗ ਹੋ ਚੁੱਕੀ ਆ। ਹੁਣ ਆਪਾਂ ਬੈਲਟ ਦੀ ਕਟਾਈ ਕਰਾਂਗੇ 7 ਇੰਚ ਦੀ। ਹੁਣ ਆਪਾਂ ਇਹਦੇ ਬੈਲਟ ਦੀ ਕਟਾਈ ਕਰਨੀ ਆ। ਦੇਖੋ, ਸਾਈਡਾਂ ਤੋਂ ਆਪਾਂ ਇਹਨੂੰ ਪੂਰਾ ਚੰਗੀ ਤਰ੍ਹਾਂ ਸਾਫ਼ ਕਰਕੇ ਇਸ ਤਰ੍ਹਾਂ ਕਟਿੰਗ ਕਰ ਲਾਂਗੇ ਇਹਦੀ। ਹੁਣ ਆਪਾਂ ਨੇ ਕਟਾਈ ਦਾ 7 ਇੰਚ ਬੈਲਟ ਕੱਟਣਾ, ਤਾਂ ਆਪਾਂ 7 ਇੰਚ ਤੇ ਮਾਰਕ ਕਰਕੇ ਇਹਦੀ ਕਟਾਈ ਕਰ ਦਾਂਗੇ। ਦੇਖੋ, ਇਹਦੇ ਵਿੱਚ ਆਪਾਂ ਲਾਸਟਿਕ ਹੀ ਪਾਵਾਂਗੇ। ਹੁਣ ਬੈਲਟ ਆਪਾਂ ਨੇ ਕਿੰਨਾ ਲਾਉਣਾ? ਦੇਖੋ, ਬੈਲਟ ਆਪਾਂ 23 23.5 ਇੰਚ ਕਟਾਈ ਦਾ ਲਾਵਾਂਗੇ। ਬਸ 24 ਇੰਚ ਆਪਾਂ ਕੁਛ ਆਪਾਂ ਸਲਾਈਆਂ ਦੇ ਵਿੱਚ ਦੇਵਾਂਗੇ, ਆਪਾਂ 24 ਇੰਚ ਕਟਾਈ ਦਾ ਕਰ ਲਾਂਗੇ। ਆ ਇਹਦੇ ਵਿੱਚ ਆਪਾਂ ਪਾਵਾਂਗੇ ਜੋੜ। ਇਸ ਤਰੀਕੇ ਨਾਲ ਤੁਸੀਂ ਇਹਦੇ ਉੱਪਰ ਰੱਖ ਕੇ ਇਹਦੀ ਕਟਾਈ ਕਰ ਲਓਗੇ ਜੋੜ ਦੀ। ਦੇਖੋ, ਤੁਸੀਂ ਲੈਸਾਂ ਵਗੈਰਾ ਨਾਲ ਇਹਦੀ ਸਜਾਵਟ ਦੇਣੀ ਆ, ਉਹ ਤੁਹਾਡੇ ਤੇ ਆਪਣੇ ਤੇ ਡਿਪੈਂਡ ਕਰਦਾ, ਲੈਸਾਂ ਲਾਉਣੀਆਂ ਨੇ ਜਾਂ ਸਿੰਪਲ ਰੱਖਣੀਆਂ। ਤੇ ਨੀਚੇ ਮੂਹਰੀ ਤੋਂ ਵੀ ਆਪਾਂ ਫਿਨਿਸ਼ਿੰਗ ਦੇ ਸਕਦੇ ਆ। ਇਹਦੇ ਵਿੱਚ ਦੇਖੋ, ਕੋਈ ਡਿਜ਼ਾਈਨਿੰਗ ਕਰ ਸਕਦੇ ਆ, ਕਿਵੇਂ ਵੀ ਤੁਸੀਂ ਕਰਨੀ ਹੈ ਨੀਚੇ ਮੂਹਰੀ ਤੋਂ, ਉਹ ਆਪਾਂ ਪੇਪਰ ਬੁਕਰਮ ਤੇ ਕਟਿੰਗ ਕਰਕੇ ਇਹਦੀ ਡਿਜ਼ਾਈਨਿੰਗ ਵੀ ਕਰਕੇ ਦਿਖਾਵਾਂਗੇ ਤੁਹਾਨੂੰ। ਬਹੁਤ ਹੀ ਸੋਹਣੀ ਲੁੱਕ ਦੇ ਵਿੱਚ ਆਪਾਂ frshisalwar ਨੂੰ ਰੈਡੀ ਕਰਾਂਗੇ। ਹਾਂਜੀ, ਆਪਾਂ ਇਹ ਬਣਾਵਾਂਗੇ frshisalwar ਦੀ ਮੂਹਰੀ। ਆਪਾਂ ਇਹਦੀ ਚੌੜਾਈ ਬੁਕਰਮ ਦੀ ਪਾਵਾਂਗੇ 8 ਇੰਚ, ਜਾਣੀ ਕਿ ਡਬਲ ਹਿੱਸੇ ਦੇ ਵਿੱਚ ਕਟਿੰਗ ਕਰੀ ਹੋਈ ਆਪਾਂ ਨੇ ਦੋ ਦੇ ਵਿੱਚ ਪਾਉਣੀ ਆ। ਇੱਕ ਸਾਈਡ ਦੇ ਆਪਾਂ 4 ਇੰਚ ਪਾਵਾਂਗੇ। ਇਹ ਆਪਾਂ ਨੇ ਪੇਪਰ ਪੇਸਟਿੰਗ ਲੈਤੀ ਹੋਈ ਹੈ, ਜ਼ਿਆਦਾ ਹਾਰਡ ਨਹੀਂ ਪਾਉਂਦੇ ਆਪਾਂ। ਤਾਂ ਆਪਾਂ ਇਹਨੂੰ ਇਸ ਤਰੀਕੇ ਦੇ ਨਾਲ ਫੋਲਡਿੰਗ ਕਰ ਲਿਆ। ਦੇਖੋ, ਫੋਲਡਿੰਗ ਕਰਕੇ ਇਸ ਤਰ੍ਹਾਂ ਕਰ ਲਾਂਗੇ। ਤੁਸੀਂ ਕਿਵੇਂ ਵੀ ਕਰ ਸਕਦੇ ਹੋ, ਦੇਖੋ, ਇਸ ਤਰੀਕੇ ਨਾਲ ਵੀ ਕਰ ਸਕਦੇ ਹੋ। ਇਹਨੂੰ ਦੋ ਹਿੱਸਿਆਂ ਦੇ ਵਿੱਚ ਆਪਾਂ ਨੇ ਕਰ ਲੈਣਾਗਾ। ਹੁਣ ਆਪਾਂ ਥੋੜੀ ਜਿਹੀ ਡਿਜ਼ਾਈਨਿੰਗ ਕਰਾਂਗੇ, ਜਿਹਦੇ ਨਾਲ ਕਿ ਇਹ ਹੋਰ ਵੀ ਵਧੀਆ ਲੱਗੂਗੀ। ਦੇਖੋ, ਆਹ ਚੀਜ਼ ਨੂੰ ਆਪਾਂ ਇਸ ਤਰੀਕੇ ਦੇ ਨਾਲ ਫੋਲਡਿੰਗ ਕਰਕੇ ਸੈਂਟਰ ਦੇ ਵਿੱਚ ਹਲਕੀ ਜਿਹੀ ਆਪਾਂ ਨੇ ਗੁਲਾਈ ਪਾਉਣੀ ਆ ਤਿਰਛੀ, ਜਿਹਦੇ ਨਾਲ ਬਹੁਤ ਹੀ ਸੋਹਣੀ ਬਣ ਕੇ ਰੈਡੀ ਹੋ ਜੂਗੀ ਸਲਵਾਰ। ਜ਼ਿਆਦਾ ਨਹੀਂ ਪਾਉਣੀ। ਦੇਖੋ, ਆਪਾਂ ਨੇ ਆਹ ਚੀਜ਼ ਤੇ ਇਸ ਤਰੀਕੇ ਨਾਲ ਥੋੜੀ ਜਿਹੀ ਢਾਲ ਪਾਵਾਂਗੇ ਇਹਦੇ ਵਿੱਚ, ਆਹ ਚੀਜ਼ ਦੇ ਵਿੱਚ ਇੱਥੋਂ, ਜੋ ਕਿ ਮੂਹਰੀ ਦੇ ਨੀਚੇ ਆਊਗੀ। ਇਸੇ ਤਰੀਕੇ ਨਾਲ ਆਪਾਂ ਲੇਸਾਂ ਵਗੈਰਾ ਲਗਾ ਕੇ ਇਹਨੂੰ ਰੈਡੀ ਕਰ ਲਾਂਗੇ। ਹੁਣ ਦੇਖੋ ਇਹਦੀ ਕਟਿੰਗ ਕਿਵੇਂ ਕਰਨੀ ਆ ਆਪਾਂ ਨੇ। ਆਹ ਚੀਜ਼ ਨੂੰ ਆਪਾਂ ਨੇ ਇੱਥੇ ਤੱਕ ਦੇਖੋ ਕਟਿੰਗ ਕਰ ਲਈ। ਹੁਣ ਇਹਦੀ ਆਪਾਂ ਨੇ ਇੱਥੋਂ ਗਲਾਈ ਪਾਉਣੀ ਆ, ਬਹੁਤ ਹੀ ਸੋਹਣੇ ਤਰੀਕੇ ਨਾਲ ਗਲਾਈ ਪਾਉਣੀ ਆ। ਦੇਖੋ ਦੇਖੋ ਜੀ, ਆਹ ਆਪਾਂ ਨੇ ਇਸ ਤਰੀਕੇ ਨਾਲ ਇਹਦੀ ਗਲਾਈ ਪਾ ਲਈ, ਲੇਸਾਂ ਵਗੈਰਾ ਲਗਾ ਕੇ ਬਹੁਤ ਹੀ ਸੋਹਣੀ ਲੁੱਕ ਦੇ ਵਿੱਚ ਆਪਾਂ ਦੇਵਾਂਗੇ ਇਹਨੂੰ। ਹੁਣ ਆਪਾਂ ਇਹਨੂੰ ਪੇਸਟਿੰਗ ਕਰ ਲੈਣੀ ਆ ਦੇਖੋ ਪ੍ਰੈਸ ਦੇ ਨਾਲ। ਆਪਣੇ ਕੋਲੇ ਆ ਦੇਖੋ ਵੇਸਟੇਜ ਕੱਪੜਾ ਪਿਆਗਾ, ਤਾਂ ਆਪਾਂ ਨੇ ਪਹਿਲਾਂ ਜਿਹੜੀ ਇਹ ਪੇਪਰ ਪੇਸਟਿੰਗ ਤੇ ਆਪਾਂ ਨੇ ਬੁਕਰਮ ਕਟਿੰਗ ਕਰੀ ਹੈਗੀ, ਇਹਨੂੰ ਤੁਸੀਂ ਕੱਪੜੇ ਦੇ ਉੱਪਰ ਪ੍ਰੈਸ ਦੇ ਨਾਲ ਜਮਾ ਲੈਣਾ ਚੰਗੇ ਤਰੀਕੇ ਨਾਲ। ਹਾਂਜੀ, ਦੇਖੋ ਆਪਣੇ ਆਹ ਚੀਜ਼ ਨੂੰ ਇਸ ਤਰ੍ਹਾਂ ਚਪਕੇ ਲਿਆ, ਇਸੇ ਤਰ੍ਹਾਂ ਹੀ ਆਪਾਂ ਦੂਜੇ ਮੂਹਰੀ ਵਾਸਤੇ ਚਪਕੇ ਲਾਂਗੇ ਇਹਨੂੰ। frshisalwar ਦੀ stitching ਸ਼ੁਰੂ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਆਪਾਂ ਆਸਣ ਵਾਲੀਆਂ ਸਲਾਈਆਂ ਨੂੰ ਗੁੰਮ ਪਾਵਾਂਗੇ। ਦੇਖੋ, ਇਸੇ ਤਰੀਕੇ ਨਾਲ ਆਪਾਂ ਦੂਸਰੀ ਸਾਈਡ ਤੇ ਪਾਵਾਂਗੇ। ਹੁਣ ਦੇਖੋ ਆਪਾਂ ਇਹਨੂੰ ਪਲਟਾ ਕੇ ਸਲਾਈ ਮਾਰਨੀ ਆ, ਇਹ ਸਲਾਈ ਆਪਣੀ ਬਿਲਕੁਲ ਗੁੰਮ ਹੋ ਜਾਊਗੀ, ਇੰਟਰਲੋਕ ਵਗੈਰਾ ਦੀ ਆਪਾਂ ਨੂੰ ਜ਼ਰੂਰਤ ਨਹੀਂ ਹੈਗੀ। ਇਸੇ ਤਰੀਕੇ ਨਾਲ ਆਪਾਂ ਦੂਸਰੀ ਸਾਈਡ ਤੇ ਜਾਵਾਂਗੇ। ਜਿਹੜੀ ਆਪਾਂ ਨੇ ਦੇਖੋ ਬੁਕਰਮ ਇਹ ਪੇਸਟ ਕਰੀ ਸੀ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਸਾਈਡਾਂ ਤੋਂ ਇਹਦੀ ਫਿਨਿਸ਼ਿੰਗ ਦੇ ਲਾਂਗੇ ਚੰਗੀ ਤਰ੍ਹਾਂ। ਦੋਨੋਂ ਮੂਰੀਆਂ ਤੇ ਆਪਾਂ ਜਿਹੜੀ ਬੁਕਰਮ ਪੇਸਟ ਕਰੀ ਹੈ ਇਹ ਵਾਲੀ, ਇਹਨੂੰ ਇਸ ਤਰੀਕੇ ਦੇ ਨਾਲ ਆਪਾਂ ਨੇ ਫੋਲਡਿੰਗ ਕਰ ਲੈਣਾਗਾ। ਜੇ ਤੁਸੀਂ ਇਦਾਂ ਦੀ ਬਣਾਉਣੀ ਹੈ, ਜੇ ਤੁਸੀਂ ਸਿੰਪਲ ਬੁਕਰਮ ਪਾਉਣੀ ਹੈ ਤਾਂ ਤੁਸੀਂ ਉਸ ਤਰੀਕੇ ਨਾਲ ਜਿਵੇਂ ਆਪਾਂ ਮੂਰੀ ਤੇ ਬੁਕਰਮ ਨੂੰ ਜੜਾਈ ਕਰਦੇ ਹਾਂ ਉਸ ਤਰੀਕੇ ਨਾਲ ਤੁਸੀਂ ਜੜ ਸਕਦੇ ਹੋ। ਮੈਂ ਥੋੜੀ ਜਿਹੀ ਫਿਨਿਸ਼ਿੰਗ ਦੇ ਦੂੰਗੀ ਇਹਦੇ ਤੇ, ਆਪਾਂ ਡਿਜ਼ਾਈਨਿੰਗ ਜੀ ਕਰ ਦਾਂਗੇ ਹਲਕੀ ਫੁਲਕੀ ਜੀ, ਉਹਦੇ ਨਾਲ ਬਹੁਤ ਹੀ ਵਧੀਆ ਲੱਗੂਗੀ। ਤਾਂ ਆਪਾਂ ਨੇ ਇਸ ਤਰ੍ਹਾਂ ਪੇਸਟ ਕਰਕੇ ਬੁਕਰਮ ਨੂੰ ਥੋੜੀ ਜਿਹੀ ਗਲਾਈ ਪਾ ਕੇ ਹੁਣ ਆਪਾਂ ਉਹਦੇ ਤੇ ਜੜ ਲਾਂਗੇ। ਹਾਂਜੀ, ਦੇਖੋ ਆਪਣੇ ਜਿਹੜਾ ਇਹਦਾ ਸੈਂਟਰ ਕਰਿਆ ਹੋਇਆ, ਇਹ ਤੇ ਵੀ ਤੁਸੀਂ ਇਸ ਤਰੀਕੇ ਨਾਲ ਇਹਦਾ ਕਰਕੇ ਕੱਟ ਲਗਾ ਸਕਦੇ ਹੋ, ਚਾਹੇ ਇੱਥੇ ਮਾਰਕ ਕਰ ਸਕਦੇ ਹੋ। ਇਸੇ ਤਰੀਕੇ ਨਾਲ ਆਪਾਂ ਨੇ ਸਲਵਾਰ ਤੇ ਵੀ ਇਸ ਤਰ੍ਹਾਂ ਕਰਨਾਗਾ। ਜਿਹੜਾ ਆਪਣਾ ਸੈਂਟਰ ਵਾਲਾ ਹੋਊਗਾ, ਦੇਖੋ ਇਹਨੂੰ ਇਸ ਤਰ੍ਹਾਂ ਤੁਸੀਂ ਨੇ ਪਕੜ ਲੈਣਾ, ਪਕੜ ਕੇ ਇੱਥੇ ਤੁਸੀਂ ਕੱਟ ਵੀ ਲਗਾ ਸਕਦੇ ਹੋ ਤੇ ਮਾਰਕ ਵੀ ਲਗਾ ਸਕਦੇ ਹੋ। ਹੁਣ ਆਪਾਂ ਇਹਨੂੰ ਜੜ ਲੈਣਾ। ਦੇਖੋ ਸਿੱਧਾ ਪਾਸਾ ਦੇਖੋ ਸਲਵਾਰ ਦਾ ਰੱਖਣਾ ਆ, ਆਪਾਂ ਨੇ ਇਸ ਤਰੀਕੇ ਨਾਲ ਇਹਨੂੰ ਐਵੇਂ ਰੱਖਾਂਗੇ। ਆ ਆਪਣਾ ਸੈਂਟਰ ਦਾ ਹੋ ਗਿਆ, ਤਾਂ ਤੁਸੀਂ ਸੈਂਟਰ ਵਾਲੇ ਕੱਟ ਨੂੰ ਮਿਲਾ ਲੈਣਾਗਾ।
ਥੋੜੀ ਜਿਹੀ ਆਪਾਂ ਨੂੰ ਇਹ ਵੱਧ ਲੈਣੀ ਪੈਂਦੀ ਹੈ, ਕਿਉਂਕਿ ਮੂਹਰੀ ਆਪਾਂ ਬੁਕਰਮ ਚੌੜੀ ਦੇ ਕਾਰਨ ਆਹ ਚੀਜ਼ ਆ ਜਿਹੜੀ ਫਿਰ ਉਹ ਬਿਨਾਂ ਬੁਕਰਮ ਤੋਂ ਰਹਿ ਜੂਗੀ। ਤਾਂ ਤੁਸੀਂ ਨੇ ਇਹ 2-2.5 ਇੰਚ ਵੱਧ ਲੈ ਲੈਣੀ ਹੈ ਸਾਈਡਾਂ ਤੋਂ ਮੂਹਰੀ ਦੇ ਹਿਸਾਬ ਨਾਲ। ਤਾਂ ਆਪਾਂ ਨੇ ਇਸ ਤਰੀਕੇ ਨਾਲ ਜਿਵੇਂ ਜਿਵੇਂ ਇਹਦੀ ਗਲਾਈ ਪਾਈ ਆ, ਉਸੇ ਤਰ੍ਹਾਂ ਬੁਕਰਮ ਦੇ ਉੱਪਰ ਨਹੀਂ ਚੜਾਉਣਾ ਆਪਾਂ ਨੇ, ਇਹ ਬਿਲਕੁਲ ਕੱਪੜੇ ਦੇ ਉੱਪਰ ਉੱਪਰ ਚਲਾਉਣੀ ਆ। ਬੁਕਰਮ ਦੇ ਨਾਲ ਨਾਲ ਹੀ ਰੱਖਾਂਗੇ ਆਪਾਂ ਸਿਲਾਈ ਨੂੰ। ਨੀਚੇ ਤੋਂ ਵੀ ਦੇਖਦੇ ਜਾਣਾ ਵੀ ਮਾਰਜਨ ਆਪਣਾ ਬਾਹਰ ਨਾ ਨਿਕਲ ਜੇ। ਤਾਂ ਇਸੇ ਤਰੀਕੇ ਨਾਲ ਆਪਾਂ ਨੇ ਦੋਨੇ ਮੂਰੀਆਂ ਨੂੰ ਜੜ ਲੈਣਾਗਾ। ਬਹੁਤ ਹੀ ਜਲਦੀ ਬਣ ਕੇ ਰੈਡੀ ਹੋ ਜਾਂਦੀ ਹੈ ਜਿਹੜੀ ਇਹ ਸਲਵਾਰ ਆ ਗਈ। ਇਸੇ ਤਰੀਕੇ ਨਾਲ ਆਪਾਂ ਇਹਦਾ ਵੀ ਸੈਂਟਰ ਕਰਾਂਗੇ। ਤੁਸੀਂ ਕੱਟ ਲਗਾਉਣਾ ਦੇਖੋ ਇਸ ਤਰੀਕੇ ਨਾਲ ਕੱਟ ਵੀ ਲਗਾ ਸਕਦੇ ਹੋ, ਬਿਲਕੁਲ ਛੋਟਾ ਜਿਹਾ ਕੱਟ ਲਗਾਉਣਾਗਾ, ਜ਼ਿਆਦਾ ਵੱਡਾ ਨਹੀਂ ਲਗਾਉਣਾ। ਇਸੇ ਤਰ੍ਹਾਂ ਹੀ ਤੁਸੀਂ ਇਹਦੇ ਸੈਂਟਰ ਦੇ ਵਿੱਚ ਕੱਟ ਲਗਾ ਲੈਣਾਗਾ, ਕਿਉਂਕਿ ਇਹ ਚੀਜ਼ ਆਪਣੀ ਜਿਹੜੀ ਗਲਾਈ ਦਿੱਤੀ ਹੋਈ ਹੈ ਬਿਲਕੁਲ ਕਰੀਜ਼ ਦੇ ਉੱਪਰ ਹੀ ਆਉਣੀ ਹੈਗੀ। ਆਪਣੇ ਦੋਨੋਂ ਮੂਰੀਆਂ ਦੇ ਦੇਖੋ ਇਸ ਤਰੀਕੇ ਨਾਲ ਬੁਕਰਮ ਨੂੰ ਜੜ ਲਿਆ। ਹੁਣ ਜਿਹੜੀ ਆਪਣੇ ਆ ਗਲਾਈ ਪਾਈ ਆ, ਇਹ ਗਲਾਈ ਤੋਂ ਆਪਾਂ ਨੇ ਇਸ ਤਰੀਕੇ ਨਾਲ ਕੱਟ ਕਰ ਲਾਂਗੇ। ਇੱਥੇ ਆਪਾਂ ਨੇ ਇਸ ਤਰੀਕੇ ਨਾਲ ਕੱਟ ਲਾ ਦੇਣਾਗਾ। ਹਲਕਾ ਹਲਕਾ ਇਹਨਾਂ ਦੇ ਵੀ ਤੁਸੀਂ ਕੱਟ ਲਗਾਉਣਾ, ਕਿਉਂਕਿ ਗਲਾਈ ਬਹੁਤ ਹੀ ਸੋਹਣੇ ਤਰੀਕੇ ਨਾਲ ਇਹ ਆਪਾਂ ਪਲਟਾ ਲਾਂਗੇ ਇਹਨੂੰ। ਤਾਂ ਆਪਾਂ ਨੇ ਇਸ ਤਰੀਕੇ ਨਾਲ ਇਹਨੂੰ ਪਲਟਾ ਲੈਣਾਗਾ। ਤੁਸੀਂ ਪ੍ਰੈਸ ਦੀ ਮਦਦ ਵੀ ਲੈ ਸਕਦੇ ਹੋ, ਕਿਉਂਕਿ ਉਹਦੇ ਨਾਲ ਫਿਨਿਸ਼ਿੰਗ ਥੋੜੀ ਜਿਹੀ ਨਾਲ ਨਾਲ ਵਧੀਆ ਆ ਜਾਂਦੀ ਹੈ। ਜੇ ਪ੍ਰੈਸ ਕਈ ਵਾਰ ਇੱਕ ਮੌਕੇ ਕੋਲੇ ਨਹੀਂ ਵੀ ਹੁੰਦੀ ਤਾਂ ਤੁਸੀਂ ਇਸ ਤਰੀਕੇ ਨਾਲ ਵੀ ਇਹਨੂੰ ਕਰ, ਕਿਉਂਕਿ ਕੱਪੜਾ ਆਪਣਾ ਕਾਟਨ ਦੇ ਵਿੱਚ ਹੀ ਹੈ, ਸਿੰਥੈਟਿਕ ਨਹੀਂ ਹੈਗਾ, ਤਾਂ ਤੁਸੀਂ ਆਰਾਮ ਨਾਲ ਇਹਨੂੰ ਇਸ ਤਰ੍ਹਾਂ ਕਰ ਸਕਦੇ ਹੋ। ਹੁਣ ਦੇਖੋ ਆਪਾਂ ਨੇ ਇੱਥੇ ਸਲਾਈਆਂ ਵਗੈਰਾ ਕੁਝ ਨਹੀਂ ਲਗਾਉਣੀਆਂ ਹੈਗੀਆਂ, ਤਾਂ ਆਪਾਂ ਇਹਦੇ ਉੱਪਰ ਇੱਕ ਸੀਨ ਲਗਾਵਾਂਗੇ। ਇਸੇ ਤਰੀਕੇ ਨਾਲ ਆਪਾਂ ਪਹਿਲਾਂ ਦੂਸਰੀ ਮੂਰੀ ਨੂੰ ਕਰਾਂਗੇ। ਹਾਂਜੀ, ਦੇਖੋ ਆਪਾਂ ਨੇ ਆਹ ਚੀਜ਼ ਨੂੰ ਇਸ ਤਰੀਕੇ ਨਾਲ ਚੰਗੀ ਤਰ੍ਹਾਂ ਸੈੱਟ ਕਰਕੇ ਆਪਾਂ ਨੇ ਹੁਣ ਆਹ ਸੀਨ ਲਗਾਉਣੀ ਆ। ਸਿਰਫ ਆਪਣੇ ਇਹਦੇ ਵਿੱਚ ਸਲਾਈਆਂ ਵਗੈਰਾ ਕੁਝ ਨਹੀਂ ਭਰਨੀਆਂ, ਸਿਰਫ ਉੱਪਰ ਵਾਲੀ ਸਲਾਈ ਲਗਾਉਣੀ ਆ। ਇਹ ਤੁਸੀਂ ਇਸ ਤਰ੍ਹਾਂ ਕਰਦੇ ਜਾਣਾ ਜਾਂ ਤੁਸੀਂ ਦੂਜੇ ਤਰੀਕੇ ਨਾਲ ਇਸ ਤਰ੍ਹਾਂ ਪਲਟਾ ਕੇ ਵੀ ਸਲਾਈ ਲਗਾ ਸਕਦੇ ਹੋ। ਦੇਖੋ ਇਸ ਪਾਸੇ ਨਾਲ ਵੀ ਤੁਹਾਨੂੰ ਆਪਣੇ ਆਪ ਪਤਾ ਚੱਲ ਜਾਊਗਾ ਵੀ ਤੁਸੀਂ ਸੀਨ ਇਧਰੋਂ ਆ, ਪਰ ਤੁਹਾਨੂੰ ਉੱਪਰ ਫਿਨਿਸ਼ਿੰਗ ਦਾ ਨਹੀਂ ਪਤਾ ਚੱਲਣਾ ਹੈਗਾ ਵੀ ਬਲ ਤਾਂ ਨਹੀਂ ਆ ਰਿਹਾ ਕੋਈ। ਤਾਂ ਤੁਸੀਂ ਇਸ ਤਰ੍ਹਾਂ ਬੁਕਰਮ ਨੂੰ ਉਲਟਾਉਂਦੇ ਜਾਣਾਗਾ ਇਸ ਤਰੀਕੇ ਨਾਲ, ਤਾਂ ਤੁਸੀਂ ਬਿਲਕੁਲ ਸਫਾਈ ਦੇ ਨਾਲ ਸੀਨ ਲਗਾ ਲਓਗੇ ਇਹਦੇ ਵਿੱਚ। ਹਾਂਜੀ, ਦੇਖੋ ਬਹੁਤ ਹੀ ਸਫਾਈ ਦੇ ਨਾਲ ਆਪਣਾ ਬੱਖਾ ਲੱਗਿਆ ਜਿਹੜਾ ਸਿਲਾਈ ਲਗਾਈ ਹੈਗੀ। ਜਿਹੜੀਆਂ ਸਾਈਡਾਂ ਵਾਲਾ ਮਟੀਰੀਅਲ ਆ ਇਹਨੂੰ ਆਪਾਂ ਕੱਟ ਕਰ ਦਾਂਗੇ। ਹਾਂਜੀ, ਇਸੇ ਤਰੀਕੇ ਨਾਲ ਆਪਾਂ ਦੂਸਰੀ ਮੂਰੀ ਤੇ ਸਿਲਾਈ ਲਗਾਵਾਂਗੇ। ਹਾਂਜੀ, ਦੋਨੋਂ ਮੂਰੀ ਨੂੰ ਇਸ ਤਰੀਕੇ ਨਾਲ ਆਪਾਂ ਨੇ ਰੈਡੀ ਕਰ ਲਿਆ। ਹੁਣ ਦੇਖੋ ਆਪਣੇ ਕੋਲੇ ਆ ਲੈਸ ਆ, ਸਿੰਪਲ ਲੈਸ ਆ, ਕੋਈ ਆਪਾਂ ਜ਼ਿਆਦਾ ਹੈਵੀ ਲੈਸ ਨਹੀਂ ਲਗਾਉਂਦੇ ਇਹਦੇ ਤੇ। ਤੁਸੀਂ ਦੇਖੋ ਇਹਨੂੰ ਕਿਸ ਤਰੀਕੇ ਨਾਲ ਲਗਾ ਸਕਦੇ ਹੋ। ਤੁਸੀਂ ਆਹ ਉੱਪਰ ਵਾਲੀ ਸੀਨ ਤੇ ਇਸ ਤਰੀਕੇ ਨਾਲ ਵੀ ਲਗਾ ਸਕਦੇ ਹੋਗੇ ਆਹ ਵਾਲੀ ਚੀਜ਼ ਨੂੰ।
ਜਿਹੜੀ ਆਪਣੇ ਸੀਨ ਲਗਾਈ ਹੈ ਨਾਲ ਤਾਂ ਆਪਣੀ ਸੀਨ ਨਹੀਂ ਦਿਸਣੀ। ਦੇਖੋ ਆਹ ਵਾਲੀ ਇਸ ਤਰੀਕੇ ਨਾਲ। ਇਹ ਤੋਂ ਬਾਅਦ ਤੁਸੀਂ ਆਹ ਚੀਜ਼ ਦੀ ਜਿਹੜੀ ਆਪਾਂ ਨੇ ਗਲਾਈ ਪਾਈ ਆ, ਇਸ ਤਰੀਕੇ ਨਾਲ ਇਹ ਆਰਾਮ ਨਾਲ ਆਪਣੀ ਲੈਸ ਆ ਜਿਹੜੀ ਇਹ ਘੁੰਮ ਜੂਗੀ, ਤਾਂ ਤੁਸੀਂ ਇਸ ਤਰੀਕੇ ਨਾਲ ਵੀ ਆਹ ਚੀਜ਼ ਨੂੰ ਲਗਾ ਸਕਦੇ ਹੋ। ਹਾਂਜੀ, ਦੇਖੋ ਆਪਾਂ ਲੇਸ ਦੇ ਨਾਲ ਇਹਨੂੰ ਇਸ ਤਰ੍ਹਾਂ ਫਿਨਿਸ਼ਿੰਗ ਦੇ ਲਾਂਗੇ ਨੀਚੇ ਤੋਂ, ਜੋ ਕਿ ਬਹੁਤ ਹੀ ਸੋਹਣੀ ਲੱਗੂ। ਇਸ ਤਰ੍ਹਾਂ ਆਪਾਂ ਨੇ ਪੂਰੇ ਰਾਉਂਡ ਵਿੱਚ ਇਹਨੂੰ ਘੁਮਾ ਦਾਂਗੇ, ਜਿਵੇਂ ਜਿਵੇਂ ਆਪਾਂ ਨੇ ਗਲਾਈ ਪਾਈ ਆ ਉਸੇ ਤਰੀਕੇ ਨਾਲ ਇਹਨੂੰ ਆਪਾਂ ਲੇਸ ਨੂੰ ਲਗਾ ਲਾਂਗੇ। ਦੇਖੋ ਹਾਫ ਦੇ ਵਿੱਚ ਆ ਰਿਹਾ ਇਹ ਆਪਣਾ ਡਿਜ਼ਾਈਨ ਆ ਜਿਹੜਾ, ਤੇ ਤੁਸੀਂ ਉੱਪਰ ਰੱਖ ਕੇ ਲਗਾਉਣੀ ਆ ਉੱਪਰ ਰੱਖ ਕੇ ਵੀ ਲਗਾ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਹੈਗੀ। ਦੇਖੋ ਮੈਨੂੰ ਇਸ ਤਰ੍ਹਾਂ ਅੱਛੀ ਲੱਗੀ ਤਾਂ ਮੈਂ ਇਸ ਤਰ੍ਹਾਂ ਲਗਾ ਲਈ ਇਹਦੇ ਤੇ, ਕਿਉਂਕਿ ਇਹ ਵਾਲੀ ਲੈਸ ਲਗਾਉਣ ਦੇ ਵਿੱਚ ਆਪਾਂ ਨੂੰ ਕੋਈ ਵੀ ਦਿੱਕਤ ਨਹੀਂ ਆਉਂਦੀ ਹੈਗੀ, ਇਹ ਆਰਾਮ ਦੇ ਨਾਲ ਆਪਣੀ ਗਲਾਈਆਂ ਦੇ ਵਿੱਚ ਮੁੜ ਜਾਂਦੀ ਹੈ ਲੈਸ। ਆਪਾਂ ਇਸੇ ਤਰੀਕੇ ਨਾਲ ਦੋਨੋਂ ਮੂਰੀਆਂ ਤੇ ਲਗਾਵਾਂਗੇ। ਫਿਰ ਆਪਾਂ ਜਿਹੜੀ ਆ ਉੱਪਰ ਵਾਲੀ ਸੀਨ ਲਗਾਈ ਹੋਈ ਹੈ ਤੁਸੀਂ ਇਹਦੇ ਉੱਤੇ ਵੀ ਲਗਾ ਸਕਦੇ ਹੋਗੇ। ਦੇਖੋ ਆਪਾਂ ਪਹਿਲਾਂ ਤੁਹਾਨੂੰ ਆਹ ਵਾਲੀ ਚੀਜ਼ ਦਿਖਾਵਾਂਗੇ ਲਗਾ ਕੇ ਵੀ ਕਿੱਦਾਂ ਲੱਗ ਰਹੀ ਹੈਗੀ। ਜੀ ਦੇਖੋ ਆਹ ਵਾਲੀ ਲੈਸ ਤਾਂ ਆਪਾਂ ਨੇ ਇਸ ਤਰ੍ਹਾਂ ਨੀਚੇ ਲਗਾਤੀ, ਹੁਣ ਇਹਦੇ ਆਪਾਂ ਉੱਪਰ ਵੀ ਲਗਾ ਸਕਦੇ ਹਾਂ। ਦੇਖੋ ਇਸ ਤਰ੍ਹਾਂ ਰੱਖ ਕੇ ਆਹ ਚੀਜ਼, ਇਹਦੇ ਨਾਲ ਜੋ ਕਿ ਬਹੁਤ ਹੀ ਸੋਹਣੀ ਲੁੱਕ ਆਊਗੀ। ਦੇਖੋ ਆਹ ਵਾਲੀ ਚੀਜ਼, ਇੱਥੇ ਆਪਾਂ ਫਲਾਵਰ ਅੱਧੇ ਹਾਫ ਕਰਤੇ, ਇੱਥੇ ਆਪਾਂ ਪੂਰੇ ਫਲਾਵਰ ਲਗਾ ਦਾਂਗੇ। ਇਸੇ ਤਰ੍ਹਾਂ ਆਪਾਂ ਦੋਨੇ ਮੂਰੀਆਂ ਨੂੰ ਲਗਾ ਕੇ ਕੰਪਲੀਟ ਕਰ ਦਾਂਗੇ। ਹਾਂਜੀ, ਦੇਖੋ ਆਪਾਂ ਨੇ ਦੋਨੋਂ ਮੂਰੀਆਂ ਤੇ ਇਸ ਤਰੀਕੇ ਨਾਲ ਆਪਾਂ ਨੇ ਲੇਸ ਲਗਾ ਕੇ ਇਹਨੂੰ ਬਹੁਤ ਹੀ ਸੋਹਣੀ ਲੁੱਕ ਦੇਤੀ। ਹੁਣ ਆਪਾਂ ਇਹਦੀ ਮੂਰੀ ਜਿੰਨੀ ਰੱਖਣੀ ਆ ਉਨੀ ਸਿਲਾਈ ਲਗਾ ਦਾਂਗੇ ਇਹਦੇ ਤੇ। ਆਪਾਂ ਇਸ ਤਰੀਕੇ ਨਾਲ ਇਹਨੂੰ ਫੋਲਡਿੰਗ ਕਰ ਲਾਂਗੇ। ਤੇ ਜਦੋਂ ਵੀ ਤੁਸੀਂ ਨੇ ਆਸਣ ਵਾਲੀ ਸਿਲਾਈ ਪਾਉਣੀ ਆ, ਮੰਨ ਲਓ ਝੋਲੀ ਵਾਲੀ ਸਿਲਾਈ ਪਾਉਣੀ ਆ, ਇਹ ਚੀਜ਼ ਦਾ ਖਾਸ ਧਿਆਨ ਰੱਖਣਾਗਾ ਵੀ ਤੁਹਾਡੀ ਆਹ ਚੀਜ਼ ਆ ਜਿਹੜੀ ਪਿੱਛੋਂ ਇਸ ਤਰ੍ਹਾਂ ਖੜਨੀ ਨਹੀਂ ਚਾਹੀਦੀ, ਬਿਲਕੁਲ ਸਿੱਧੀ ਜੀ ਆਉਣੀ ਚਾਹੀਦੀ ਹੈ ਪਲਾਜ਼ੋ ਵਾਂਗੂ। ਤਾਂ ਤੁਸੀਂ ਨੇ ਇਸ ਤਰ੍ਹਾਂ ਪਕੜ ਕੇ ਦੋਨੋਂ ਸਿਲਾਈਆਂ ਨੂੰ ਤਾਂ ਇਹਦੀ ਥੋੜੀ ਜਿਹੀ ਫਿਨਿਸ਼ਿੰਗ ਕਰਨੀ ਪਊਗੀ ਆਪਾਂ ਨੂੰ, ਕਿਉਂਕਿ ਬੁਕਰਮ ਪਾਈ ਹੋਈ ਆ, ਕਈ ਵਾਰੀ ਆਪਾਂ ਤੋਂ ਲੱਫ ਜਾਂਦੀ ਆ ਜਾਂ ਜਿਵੇਂ ਵੀ ਮੰਨ ਲਓ, ਤਾਂ ਤੁਸੀਂ ਨੇ ਇਸ ਤਰੀਕੇ ਨਾਲ ਇਹਨੂੰ ਫੜ ਕੇ ਬਿਲਕੁਲ ਸਿੱਧੀ ਸਟੇਟ ਆਉਣੀ ਚਾਹੀਦੀ ਹੈ ਤੁਹਾਡੀ ਸਿਲਾਈ ਆਹ ਵਾਲੀ। ਤਾਂ ਇਸ ਤਰ੍ਹਾਂ ਪਕੜੋਗੇ ਇਹਨੂੰ, ਇਸ ਤਰ੍ਹਾਂ ਪਕੜ ਕੇ ਇੱਥੋਂ ਇਹਦੀ ਚੰਗੀ ਤਰ੍ਹਾਂ ਫਿਨਿਸ਼ਿੰਗ ਦੇ ਲਓਗੇ ਕਟਾਈ ਕਰਕੇ। ਇਸ ਤਰ੍ਹਾਂ ਸਿੱਧਾ ਰੱਖਣਾ ਆਪਾਂ ਨੇ। ਮੰਨ ਲਓ ਜਿਹੜੀ ਆਹ ਚੀਜ਼ ਥੋੜੀ ਜਿਹੀ ਵੱਧ ਰਹੀ ਹੈ ਤਾਂ ਆਪਾਂ ਇਹਨੂੰ ਇਸ ਤਰ੍ਹਾਂ ਕਟਿੰਗ ਕਰ ਦਾਂਗੇ। ਆਪਣੇ ਆਹ ਸਲਵਾਰ ਆ ਜਿਹੜੀ ਇਸ ਤਰ੍ਹਾਂ ਮੂਰੀ ਨੂੰ ਇਸ ਤਰ੍ਹਾਂ ਤਿਰਛੀ ਨਹੀਂ ਲੈ ਕੇ ਜਾਣਾ, ਬਿਲਕੁਲ ਅੰਦਰ ਵੱਲ ਨੂੰ ਹੀ ਲੈ ਕੇ ਜਾਣੀ ਹੈ ਇਹਨੂੰ ਇਸ ਤਰ੍ਹਾਂ। ਬਿਲਕੁਲ ਸਿੱਧੀ ਸਿੱਧੀ ਰੱਖਾਂਗੇ। ਦੇਖੋ ਆਪਾਂ ਨੇ ਆ ਦੇਖੋ ਹੁਣ ਆਪਣੀ ਆਹ ਸਲਵਾਰ ਆ ਜਿਹੜੀ ਬਿਲਕੁਲ ਵੀ ਬਾਹਰ ਵੱਲ ਨੂੰ ਨਹੀਂ ਜਾ ਰਹੀ ਹੈਗੀ, ਤਾਂ ਆਪਾਂ ਜਦੋਂ ਸਿਲਾਈ ਪਾਵਾਂਗੇ ਤਾਂ ਆਹ ਚੀਜ਼ ਦੀ ਇਸ ਤਰ੍ਹਾਂ ਅੰਦਰ ਨੂੰ ਹੀ ਕਰਕੇ ਸਿਲਾਈ ਪਾਉਣੀ ਆ। ਇਹਦੀ ਬਿਲਕੁਲ ਵੀ ਤੁਹਾਡੀ ਜਿਹੜੀ ਆਸਣ ਵਾਲੀ ਸਿਲਾਈ ਹੋਊਗੀ ਚੜੂਗੀ ਨਹੀਂ, ਬਿਲਕੁਲ ਇੱਕਦਮ ਪਰਫੈਕਟ ਹੋਊਗੀ ਐਵੇਂ। ਤਾਂ ਆਪਾਂ ਹੁਣ ਇਹਦੀ ਸਿਲਾਈ ਪਾਵਾਂਗੇ।
ਹਾਂਜੀ, ਦੇਖੋ ਆਪਾਂ ਨੇ ਆਹ ਆਸਣ ਵਾਲੀ ਸਿਲਾਈ ਤੇ ਜਿਸ ਤਰੀਕੇ ਨਾਲ ਆਪਾਂ ਬਲ ਪਾਉਣੇ ਨੇ, ਤਾਂ ਉਸੇ ਤਰੀਕੇ ਨਾਲ ਇਹ ਆਪਾਂ ਨੇ ਬਲ ਪਾ ਲੈਣਾਗਾ। ਇਹ ਆਪਣਾ ਹੈਗਾ ਬੈਲਟ। ਬੈਲਟ ਦੇ ਆਪਾਂ ਨੇ ਉਸੇ ਤਰੀਕੇ ਨਾਲ ਚਾਰ ਹਿੱਸੇ ਕਰ ਲੈਣੇ। ਦੇਖੋ, ਆਹ ਆਪਣਾ ਹੋ ਗਿਆ ਸਿਲਾਈ ਤੋਂ, ਇਧਰੋਂ ਆਪਾਂ ਨੇ ਕੱਟ ਲਗਾ ਲਿਆ ਆਹ ਵਾਲਾ। ਦੇਖੋ, ਫਿਰ ਇਹਨੂੰ ਆਪਾਂ ਇਸ ਤਰੀਕੇ ਨਾਲ ਕਰਕੇ ਇੱਥੇ ਕਰ ਲਿਆ, ਚਾਰ ਹਿੱਸੇ ਕਰ ਲਏ ਜਾਨੀ ਕਿ ਇਹਦੇ ਆਪਾਂ। ਹੁਣ ਤੁਸੀਂ ਇਹਦੇ ਆਸਣ ਵਾਲੀ ਸਿਲਾਈ ਹੈ ਜਿਹੜੀ ਆਪਣੀ ਪਿਛਲੀ ਵਾਲੀ ਝੋਲੀ ਵਾਲੀ, ਜਿਹਤੇ ਆਪਾਂ ਬਲ ਪਾਉਣੇ ਹੁੰਨੇ ਆ, ਬੈਠਣ ਵੇਲੇ ਦਿੱਕਤ ਨਹੀਂ ਆਉਂਦੀ, ਦੇਖੋ ਖਿੱਚ ਨਹੀਂ ਪੈਂਦੀ ਹੈਗੀ ਆਸਣ ਵਾਲੀ ਸਿਲਾਈ ਨੂੰ, ਤਾਂ ਆਪਾਂ ਉਹਦੇ ਤੇ ਬਲ ਪਾ ਲੈਣੇ ਹੁੰਦੇ। ਤੁਸੀਂ ਇਸ ਤਰੀਕੇ ਨਾਲ ਇਹਨੂੰ ਕੱਟ ਕਰ ਲੈਣਾਗਾ। ਇਸੇ ਤਰੀਕੇ ਆਪਾਂ ਦੂਸਰੀ ਸਾਈਡ ਤੇ ਕੱਟ ਲਗਾ ਦਾਂਗੇ। ਆ ਦੇਖੋ, ਹੁਣ ਦੇਖੋ ਤੁਸੀਂ ਇਹਦੇ ਵਿੱਚ ਬਲ ਕਿਵੇਂ ਪਾਉਣੇ ਆ, ਇਹ ਤੁਹਾਡੀ ਆਪਣੀ ਮਰਜ਼ੀ ਆ ਕਿਵੇਂ ਬਲ ਪਾ ਸਕਦੇ ਹੋ ਇਹਦੇ ਵਿੱਚ। ਦੇਖੋ, ਇਹ ਆਪਣੀ ਆ ਗਈ ਕਰੀਜ਼ ਵਾਲਾ ਕੱਟ। ਤੁਸੀਂ ਕਰੀਜ਼ ਵਾਲੇ ਕੱਟ ਤੇ ਇਸ ਤਰੀਕੇ ਨਾਲ ਵੀ ਬਲ ਪਾ ਸਕਦੇ ਹੋ, ਇਸ ਸਾਈਡ ਤੋਂ ਇਸ ਸਾਈਡ ਵੱਲ ਸਿਰਫ ਇੱਕ ਇੱਕ ਬਲ ਪਾ ਸਕਦੇ ਹੋਗੇ। ਫਿਰ ਆ ਜੂਗੀ ਆਪਣੀ ਦੁਬਾਰੇ ਆਸਣ ਵਾਲੀ ਫੇਰ ਸਿਲਾਈ, ਇੱਕ ਇੱਕ ਬਲ ਆਪਾਂ ਇੱਥੇ ਪਾ ਦਾਂਗੇ। ਸਿਰਫ ਥੋੜੇ ਹੀ ਬਲਾਂ ਦੇ ਵਿੱਚ ਆਪਾਂ ਇਹਨੂੰ ਆਪਾਂ ਨੇ ਇਕੱਠੀ ਕਰਨੀ ਹੈ ਸਲਵਾਰ, ਆਪਾਂ ਜ਼ਿਆਦਾ ਬਲ ਨਹੀਂ ਪਾਉਣੇ ਹੈਗੇ। ਤੁਸੀਂ ਖਿਲਾਰ ਕੇ ਬਲ ਪਾਉਣੇ ਆ, ਦੋ ਤਿੰਨ ਬਲ ਪਾਉਣੇ ਆ, ਦੋ ਤਿੰਨ ਬਲ ਵੀ ਪਾ ਸਕਦੇ ਹੋ, ਤੁਸੀਂ ਆਪਣੀ ਮਰਜ਼ੀ ਨਾਲ ਪਾ ਸਕਦੇ ਹੋ। ਦੇਖੋ, ਬਲ ਇਹਦੇ ਵਿੱਚ ਆਪਾਂ ਬਲ ਪਾਉਣ ਲੱਗਦੇ ਆ। ਹੁਣ ਆਪਾਂ ਜਿਹੜਾ ਕੱਟ ਲਗਾਇਆ ਹੋਇਆ, ਇਹ ਕੱਟ ਤੋਂ ਆਪਾਂ ਸਿਰਫ ਆਪਾਂ ਪਹਿਲਾਂ ਆਸਣ ਵਾਲੀ ਸਿਲਾਈ ਤੇ ਰੱਖ ਲਾਂਗੇ ਜਿਹੜੀ ਪਿਛਲੀ ਸਾਈਡ ਵਾਲੀ ਆ। ਆ ਦੇਖੋ, ਇੱਥੋਂ ਆਪਾਂ ਸਿਲਾਈ ਨੂੰ ਚੱਲਾਂਗੇ। ਬਹੁਤ ਹੀ ਸਿੰਪਲ ਦੇ ਵਿੱਚ ਬਲ ਪਾਉਣਗੇ, ਕਿਉਂਕਿ ਜ਼ਿਆਦਾ ਬਲ ਤਾਂ ਆਪਾਂ ਇਹਦੇ ਵਿੱਚ ਪਾਉਣੇ ਨਹੀਂ ਹੈਗੇ ਵੀ ਆਪਣੇ ਬਲ ਇੱਧਰ ਉੱਧਰ ਹੋ ਜਾਣਗੇ। ਸਿਰਫ ਆਪਾਂ ਨੇ ਜਿਹੜਾ ਕਰੀਜ਼ ਵਾਲਾ ਬਲ ਹੋਊਗਾ ਉਹਦਾ ਖਾਸ ਧਿਆਨ ਰੱਖਣਾ ਵੀ ਆਪਣਾ ਬਲ ਆ ਜਿਹੜਾ ਬਿਲਕੁਲ ਉਹ ਸਿੱਧਾ ਬਲ ਰਹੇ। ਆ ਦੇਖੋ, ਹੁਣ ਦੇਖੋ ਆ ਆਪਣਾ ਆ ਗਿਆ ਸੈਂਟਰ ਵਾਲਾ। ਇਹ ਸੈਂਟਰ ਵਾਲਾ ਬਲ ਤੁਸੀਂ ਤੁਹਾਡਾ ਕਿੱਥੇ ਹੋਣਾ ਚਾਹੀਦਾ, ਦੇਖੋ ਚਾਹੇ ਤਾਂ ਤੁਸੀਂ ਆਹ ਵਲ ਦੇ ਇਸ ਤਰ੍ਹਾਂ ਸੈਂਟਰ ਦੇ ਵਿੱਚ ਵੀ ਕੱਟ ਲਗਾ ਸਕਦੇ ਹੋ। ਦੇਖੋ, ਆਹ ਵਾਲੀ ਚੀਜ਼ ਆਪਣੇ ਏਦਾਂ ਆ ਗਈ ਬਿਲਕੁਲ, ਪਰ ਬਰਾਬਰ ਦੇ ਵਿੱਚ ਆ ਰਹੀ ਆ। ਤੁਸੀਂ ਕਿਵੇਂ ਲੈ ਕੇ ਆਉਣੀ ਹੈ ਇਹਨੂੰ ਇਸ ਤਰ੍ਹਾਂ, ਤਾਂ ਆਪਾਂ ਇਹਨੂੰ ਇੱਥੇ ਤੱਕ ਸੀਲ ਲੈ ਕੇ ਆਵਾਂਗੇ। ਦੇਖੋ, ਹੁਣ ਜਿਹੜਾ ਆਹ ਬਲ ਆ, ਇਹਦੇ ਪਿੱਛੇ ਆਪਾਂ ਨੇ ਇੱਕ ਬਲ ਪਾ ਲੈਣਾ। ਆਹ ਵਾਲਾ ਜਿਹੜਾ ਆਪਾਂ ਤੁਸੀਂ ਇਹਨੂੰ ਬਲ ਨੂੰ ਇੱਥੋਂ ਇਸ ਤਰੀਕੇ ਨਾਲ ਇਹਨੂੰ ਚੱਕ ਲਓਗੇ, ਸੈਂਟਰ ਵਾਲਾ ਬਲ। ਹੁਣ ਦੇਖੋ ਆਪਣੇ ਕੋਲੇ ਪਿੱਛੇ ਕਿੰਨਾ ਕੱਪੜਾ ਚਲਿਆ ਗਿਆ। ਆਹ ਆ ਗਿਆ ਆਪਣਾ ਆਸਣ। ਇੱਕ ਬਲ ਆਪਾਂ ਇਧਰੋਂ ਇਸ ਤਰੀਕੇ ਨਾਲ ਬਲ ਪਾਵਾਂਗੇ ਇਹ ਆਹ ਵਾਲੀ ਚੀਜ਼ ਤੇ। ਹੁਣ ਇੱਕ ਬਲ ਆਪਣਾ ਸਿਰਫ ਇੱਥੇ ਪਊਗਾ, ਆਪਣੇ ਦੋ ਬਲਾਂ ਦੇ ਵਿੱਚ ਇਹ ਸਲਵਾਰ ਇਕੱਠੀ ਹੋ ਜਾਊਗੀ। ਤੁਸੀਂ ਇਸ ਤਰੀਕੇ ਨਾਲ ਵੀ ਬਲ ਪਾ ਸਕਦੇ ਹੋ। ਦੇਖੋ ਇਹਦੇ ਜੇ ਇਸ ਤਰ੍ਹਾਂ ਨਹੀਂ ਪਾਉਣੇ ਤਾਂ ਤੁਸੀਂ ਸਾਰੇ ਬਲ ਅੰਦਰ ਨੂੰ ਪਾ ਸਕਦੇ ਹੋ, ਪਰ ਆਪਣਾ ਜਿਹੜਾ ਕਰੀਜ਼ ਵਾਲਾ ਬਲ ਆ ਉਹ ਸਹੀ ਤਰੀਕੇ ਨਾਲ ਬਲ ਹੋਣਾ ਚਾਹੀਦਾ। ਤੁਸੀਂ ਇਸ ਤਰ੍ਹਾਂ ਡੂੰਘਾਈ ਦੇ ਵਿੱਚ ਬਲ ਨੂੰ ਪਾਉਣਾਗਾ, ਤਾਂ ਆਪਾਂ ਇਸ ਤਰ੍ਹਾਂ ਲੈ ਕੇ ਜਾਵਾਂਗੇ। ਹੁਣ ਦੇਖੋ, ਬਲ ਇਹਦੇ ਵਿੱਚ ਮੋਟੇ-ਮੋਟੇ ਬਲ ਪੈਣਗੇ, ਜ਼ਿਆਦਾ ਵੱਡੇ ਬਲ ਆਪਾਂ ਨਹੀਂ ਪਾਉਣੇ। ਤਾਂ ਤੁਸੀਂ ਨੇ ਇਸ ਤਰੀਕੇ ਨਾਲ ਵੱਡਾ ਸਾਰਾ ਬਲ ਚੱਕ ਲੈਣਾ, ਫੇਰ ਇੱਕ ਬਲ ਪਾ ਲੈਣਾਗਾ। ਤਾਂ ਮਸ਼ੀਨ ਨੂੰ ਆਪਾਂ ਥੋੜਾ ਜਿਹਾ ਅੱਗੇ ਵੱਲ ਨੂੰ ਲੈ ਕੇ ਜਾਵਾਂਗੇ, ਫਿਰ ਆਪਾਂ ਫੇਰ ਪਾਵਾਂਗੇ। ਸਿਰਫ ਆਪਣੇ ਚਾਰ ਕੁ ਬਲ ਪੈਣਗੇ, ਜ਼ਿਆਦਾ ਬਲ ਨਹੀਂ ਪਾਉਣੇ। ਤੁਸੀਂ ਹੋਰ ਘੱਟ ਕਰਨੇ ਆ ਤਾਂ ਤੁਸੀਂ ਇਹਦਾ ਘੇਰਾ ਘਟਾ ਸਕਦੇ ਹੋ। ਦੇਖੋ, ਇੱਕ ਬਲ ਸਿਰਫ ਆਪਣਾ ਹੋਰ ਪਊਗਾ। ਆ ਦੇਖੋ, ਇੱਕ ਬਲ ਆਊਗਾ, ਬਿਲਕੁਲ ਹੀ ਜ਼ਿਆਦਾ ਵੱਡਾ ਨਹੀਂ ਆਉਂਦਾ ਬਲ, ਉਹ ਛੋਟਾ ਹੀ ਆਊਗਾ।
ਆ ਦੇਖੋ, ਸਿਰਫ ਆਪਣੇ ਚਾਰ ਵਲ ਪਏ ਨੇ। ਆ ਦੇਖੋ, ਆ ਆਪਣਾ ਪਹਿਲੀਆਂ ਚ ਕਰੀਜ਼ ਵਾਲਾ ਵਲ ਆ ਗਿਆ, ਤਿੰਨ ਵਲ ਆਪਾਂ ਨੇ ਐਕਸਟਰਾ ਪਾਏ ਨੇ, ਜਿਹਦੇ ਨਾਲ ਆਪਣੀ ਸਲਵਾਰ ਬਿਲਕੁਲ ਸਿੱਧੀ ਤੇ ਸਟ੍ਰੇਟ ਰਹੂਗੀ। ਆਪਾਂ ਤੁਹਾਨੂੰ ਇਹ ਸਲਵਾਰ ਨੂੰ ਪਹਿਨ ਕੇ ਵੀ ਦਿਖਾਵਾਂਗੇ ਵੀ ਕਿੱਦਾਂ ਦੀ ਲੁੱਕ ਆ ਰਹੀ ਹੈ ਸਲਵਾਰ ਦੀ। ਉਸੇ ਤਰੀਕੇ ਨਾਲ ਆਪਾਂ ਨੇ ਦੂਸਰੀ ਸਾਈਡ ਵਲ ਪਾਉਣੇ ਆ, ਜਿਵੇਂ ਆਸਨ ਕੋਲਲਾ ਵਲ ਆਪਾਂ ਨੇ ਛੋਟਾ ਪਾਇਆ, ਉਸੇ ਤਰੀਕੇ ਨਾਲ ਪਹਿਲਾਂ ਆਪਾਂ ਵਲ ਛੋਟਾ ਪਾਵਾਂਗੇ, ਫਿਰ ਦੂਸਰਾ ਵਲ ਨੂੰ ਚੱਕਾਂਗੇ ਆਪਾਂ ਮੀਡੀਅਮ ਸਾਈਜ਼। ਵਲਾਂ ਦਾ ਜਿਹੜਾ ਸਾਈਜ਼ ਆ ਉਹ ਬਿਲਕੁਲ ਇੱਕੋ ਜਿਹਾ ਹੋਣਾ ਚਾਹੀਦਾ, ਕਿਉਂਕਿ ਦੇਖਣ ਦੇ ਵਿੱਚ ਆਪਾਂ ਨੂੰ ਵਧੀਆ ਲੱਗਣੀ ਚਾਹੀਦੀ ਹੈ ਸਲਵਾਰ। ਇਸ ਤਰ੍ਹਾਂ ਨਾ ਹੋਵੇ ਵੀ ਕੋਈ ਵਲ ਆਪਾਂ ਨੇ ਵੱਡਾ ਪਾ ਲਿਆ ਤੇ ਕੋਈ ਵਲ ਛੋਟਾ ਪਾ ਲਿਆ। ਹਾਂਜੀ, ਦੇਖੋ, ਇਹ ਆਪਣੀ frshisalwar ਬਣ ਕੇ ਰੈਡੀ ਹੋ ਚੁੱਕੀ ਹੈ, ਬਿਲਕੁਲ ਬਹੁਤ ਹੀ ਸੋਹਣੀ ਲੁੱਕ ਦੇ ਵਿੱਚ ਆ। ਦੇਖੋ, ਆਹ ਵਾਲੀ ਚੀਜ਼ ਇਸ ਤਰ੍ਹਾਂ ਆਪਾਂ ਨੇ ਵਲ ਵਗੈਰਾ ਪਾਏ ਨੇ, ਸਿਰਫ ਚਾਰ ਹੀ ਵਲ ਪਾਏ ਨੇ। ਦੇਖੋ, ਆਪਾਂ ਨੇ 1, 2, 3, 4, ਚੌਥਾ ਵਲ ਆਪਣਾ ਕਰੀਜ਼ ਵਾਲਾ, ਉੱਪਰ ਆਪਣੇ ਲਾਸਟਿਕ ਪਾਇਆ। ਦੇਖੋ, ਬਹੁਤ ਹੀ ਸੋਹਣੀ ਫਿਨਿਸ਼ਿੰਗ ਦੇ ਵਿੱਚ ਲਾਸਟਿਕ ਪਾਇਆ। ਬੈਕ ਤੇ ਆਪਾਂ ਨੇ ਆਸਨ ਤੇ ਦੋ ਵਲ ਪਾਏ ਨੇ ਇਹਦੇ। ਤੇ ਆਹ ਇਸ ਤਰ੍ਹਾਂ ਆਪਣੀ ਕਰੀਜ਼ ਵਾਲਾ ਆ ਗਿਆ, ਜਿਹਦੇ ਨਾਲ ਕਿ ਇਸ ਤਰ੍ਹਾਂ ਖੜੀ ਕਰਾਂਗੇ ਤਾਂ ਆਪਣੀ ਕਰੀਜ਼ ਇਸ ਤਰ੍ਹਾਂ ਇੱਧਰ ਉੱਧਰ ਨਹੀਂ ਜਾਊਗੀ, ਬਿਲਕੁਲ ਸਿੱਧੀ ਕਰੀਜ਼ ਰਹੂਗੀ। ਤੇ ਆਹ ਆਪਣੀ ਜਿਹੜੀ ਕਰੀਜ਼ ਦੇ ਉੱਪਰ ਜਿਹੜੀ ਗਲਾਈ ਪਾਈ ਸੀ, ਬਿਲਕੁਲ ਕਰੀਜ਼ ਦੇ ਉੱਪਰ ਆ ਗਈ। ਦੇਖੋ, ਇਸ ਤਰੀਕੇ ਨਾਲ ਆਹ ਵਾਲੀ ਚੀਜ਼ ਆਹ ਆਪਣੀ ਆਪ ਬੈਕ ਸਾਈਡ ਆ ਗਈ। ਦੇਖੋ, ਬਿਲਕੁਲ ਵੀ ਆਪਾਂ ਨੇ ਖੜਮੀ ਨਹੀਂ ਰੱਖੀ, ਇਸ ਤਰ੍ਹਾਂ ਪਲਾਜ਼ੋ ਵਾਂਗੂ ਹੀ ਸਿੱਧੀ ਰਹੂਗੀ। ਦੇਖੋ, ਇਹ ਵਾਲੀ ਸਿਲਾਈ ਪੈਣੀ ਹੋਈ ਇਹ। ਤੇ ਆਹ ਆਪਣੀ ਆ ਗਈ ਫਰੰਟ ਤੇ ਕਰੀਜ਼ ਤੇ। ਦੇਖੋ ਇਹ ਕਿਵੇਂ। ਹਾਂਜੀ, ਦੇਖੋ, ਆਹ ਲੇਸ ਆ ਜਿਹੜੀ ਆਪਾਂ ਨੇ ਨੀਚੇ ਦੀ ਲਗਾਈ ਆ ਹਾਫ ਫਲਾਰ ਦੇ ਵਿੱਚ, ਆ ਆਪਾਂ ਨੇ ਪੂਰੀ ਕਰਕੇ ਲਗਾਤੀ, ਜਿਹਦੇ ਨਾਲ ਬਹੁਤ ਹੀ ਸੋਹਣੀ ਲੁੱਕ ਆਉਣ ਲੱਗ ਗਈ। ਦੇਖੋ, ਆਹ ਆਪਣੀ ਸਲਵਾਰ ਬਿਲਕੁਲ ਪਹਿਨੀ ਹੋਈ ਇਹ ਪਲਾਜ਼ੋ ਹੀ ਲੱਗੂਗਾ, ਇਸ ਤਰ੍ਹਾਂ ਲੱਗੂਗਾ ਵੀ ਜਿਵੇਂ ਆਪਣੇ ਪਲਾਜ਼ੋ ਪਾਇਆ ਹੋਇਆ ਖੁੱਲੀ ਮੂਹਰੀ ਦਾ। ਇਹ ਸੀ ਆਪਣੀ frshisalwar ਦੀ ਵੀਡੀਓ। ਜੇ ਤੁਹਾਨੂੰ ਇਹ ਵੀਡੀਓ ਅੱਛੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਦਾਂ ਦੀ ਲੱਗੀ ਇਹ ਵੀਡੀਓ। ਤੇ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਆਪਾਂ ਨੇ ਦੱਸਣ ਦੀ ਕੋਸ਼ਿਸ਼ ਕਰੀ ਹੈ, ਤੁਸੀਂ ਆਰਾਮ ਨਾਲ ਆਪਣੇ ਘਰ ਵਿੱਚ ਬੈਠ ਕੇ ਇਹ frshisalwar ready ਕਰ ਸਕਦੇ ਹੋ। ਹਾਂਜੀ, ਜ਼ਿਆਦਾਤਰ ਵੀਡੀਓ ਦੇ ਵਿੱਚ ਸਿਰਫ ਕੱਲੀ frshisalwar ਦੇ ਬਾਰੇ ਹੀ ਦੱਸਿਆ ਗਿਆ ਹੈਗਾ ਵੀ ਸਿੰਪਲ ਮੂਹਰੀ ਬਣਾ ਲਓ, ਪਰ ਆਪਾਂ ਤੁਹਾਨੂੰ ਲੈਸਾਂ ਨਾਲ ਇਹਦੀ ਡਿਜ਼ਾਈਨਿੰਗ ਕਰਕੇ ਦਿਖਾਈ ਆ ਵੀ ਤੁਸੀਂ ਇਸ ਤਰ੍ਹਾਂ ਤਰੀਕੇ ਦੇ ਨਾਲ ਇਹਦੀ ਡਿਜ਼ਾਈਨਿੰਗ ਵੀ ਕਰ ਸਕਦੇ ਹੋ ਸਿੰਪਲ ਮੂਹਰੀ ਨਾਲ, ਕਿਉਂਕਿ ਆਪਾਂ ਨੇ ਇਹਦੇ ਵਿੱਚ ਕੋਈ ਡਿਜ਼ਾਈਨਿੰਗ ਵਗੈਰਾ ਨਹੀਂ ਕਰੀ ਹੈਗੀ ਸਲਾਈਆਂ ਦੇ ਨਾਲ, ਸਿਰਫ ਆਪਣੇ ਲੈਸ ਦੇ ਨਾਲ ਹੀ ਇਹਨੂੰ ਫਿਨਿਸ਼ਿੰਗ ਦਿੱਤੀ ਹੈ, ਜਿਹਦੇ ਨਾਲ ਕਿ ਬਹੁਤ ਹੀ ਸੋਹਣੀ ਲੁੱਕ ਆ ਗਈ ਇਹਦੇ ਵਿੱਚ। ਤੁਸੀਂ ਇਸ ਤਰੀਕੇ ਨਾਲ ਵੀ ਰੈਡੀ ਕਰ ਸਕਦੇ ਹੋਗੇ frshisalwar ਨੂੰ।